ਯਕੀਨ ਆ ਗਿਆ ਨਾ?
ਹਾਂਜੀ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ।
ਇੰਨਾ ਪਿਆਰ ਕਰਦਾ ਨਿੰਮੋ, ਕਦੇ ਕਿਸੇ ਨੇ ਕਿਸੇ ਨੂੰ ਕੀਤਾ ਨਹੀਂ ਹੋਏਗਾ। ਮੈਂ ਮੈਂ ਆਪਣਾ ਅੰਦਰ ਪਾੜ ਕੇ ਨਹੀਂ ਦਿਖਾ ਸਕਦਾ ਬਸ।
ਬਸ ਜੀ, ਹੁਣ ਮੈਨੂੰ ਯਕੀਨ ਆ ਗਿਆ।
ਓਏ ਹੋਏ ਹੋਏ ਹੋਏ, ਆ ਬੰਤੇ ਵਾਲੀ ਨਿੰਮੋ ਨਾ ਬਾਹਲੀ ਘੈਂਟ ਆ ਯਾਰ। ਜੇ ਕਿਤੇ ਆਪਣੇ ਹੱਥ ਲੱਗ ਜੇ, ਇਹਦੇ ਨਟ ਬੋਲਟ ਜੇ ਇਹੋ ਜਿਹੇ ਕਸੂਗਾ ਨਾ, ਇਹ ਵੀ ਯਾਦ ਰੱਖੂਗੀ। ਬਾਹਲੀ ਘੈਂਟ ਆ ਯਾਰ। ਲਾ ਫਿਰ ਜੱਸਿਆ, ਉਰੇ ਖੜਿਆ ਦੇਖਦਾ ਰਹੇਗਾ ਜਾਂ ਅੱਗੇ ਵੱਧ ਕੇ ਦੇਖੇਗਾ ਵੀ ਸੇਕ ਕਿੰਨਾ ਕੁ ਹੈ ਇਹ ਅੱਗ ਦਾ? ਆਏ। ਉਹ ਕਿਵੇਂ ਭਰਜਾਈ?
ਮੈਂ ਤਾਂ ਠੀਕ ਆ, ਤੂੰ ਦੱਸ ਕਿੱਥੇ ਰਹਿਣਾ ਅੱਜ ਕੱਲ?
ਉਹ ਮੈਂ ਕਿੱਥੇ ਰਹਿਣਾ ਆ, ਤੇਰੇ ਦਰਸ਼ਨ ਕਰਨ ਆਇਆ ਸੀ। ਮੈਂ ਕਿਹਾ ਚੰਨ ਅੱਜ ਦਿਨੇ ਧਰਤੀ ਤੇ ਉਤਰਿਆ ਫਿਰਦਾ।
ਅੱਛਾ ਜੀ, ਹੋਰ ਕੁਛ? ਹੋਰ ਵੀ ਕਹਿ ਦੇ ਜੇ ਕੁਛ ਕਹਿਣਾਗਾ।
ਓਏ ਆ ਕੀ, ਆ ਬਾਹਾਂ ਸੁੰਨੀਆਂ ਪਾਈ ਫਿਰਦੀਆਂ ਤੂੰ ਹੈਂ? ਕਹਿ ਕੇ ਬੰਤੇ ਨੂੰ ਸੋਨੇ ਦੀਆਂ ਕਰਵਾ ਦਾਂ ਚੂੜੀਆਂ।
ਨਾ ਜੇ ਤੈਨੂੰ ਇੰਨਾ ਹੇਜ ਆਉਂਦਾ ਹੈ, ਤੇਰੀ ਵੀ ਤਾਂ ਭਾਬੀ ਲੱਗਦੀ ਆ, ਤੂੰ ਪਵਾ ਲਈ ਚੂੜੀਆਂ ਜਾ ਕੇ।
ਓਏ ਭਾਬੀ, ਆ ਤਾਂ ਤੈਂ ਮੂਰੇ ਮੂੰਹ ਦੀ ਗੱਲ ਛੀਨ ਲਈ। ਤੂੰ ਬਸ ਮੇਚ ਦੇ, ਸੁਨਿਆਰ ਨੂੰ ਘਰੀਂ ਬੁਲਾ ਲੂੰ ਮੈਂ, ਤੈਨੂੰ ਕਿਤੇ ਜਾਣ ਦੀ ਲੋੜ ਵੀ ਨਹੀਂ ਪੈਣੀ।
ਅੱਛਾ ਜੀ, ਹੋਰ ਕੁਛ? ਜੇ ਤੂੰ ਮਸਕਰੀਆਂ ਕਰ ਸਕਦਾ ਹੈ, ਮਸਕਰੀ ਮੈਂ ਵੀ ਕਰ ਸਕਦੀ ਆ। ਤੇਰੇ ਨਾਲ ਜਾਊਂਗੀ ਮੈਂ ਚੂੜੀਆਂ ਪਵਾਉਣ। ਹੋਰ ਰਹਿਣ ਦੇ, ਰਹਿਣ ਦੇ।
ਇੱਕ ਗੱਲ ਤਾਂ ਹੈ ਭਰਜਾਈ, ਜਿੰਨੀ ਸੋਹਣੀ ਤੂੰ ਹੈ ਨਾ, ਧਰਮ ਨਾਲ ਬੰਤੇ ਨੇ ਤਾਂ ਕੋਈ ਤਕੜਾ ਹੀ ਪੁੰਨ ਕਰਿਆ ਹੋਇਆ ਸੀ।
ਅੱਛਾ, ਹੋਰ ਵੀ ਕਹਿ ਦੇ ਜੇ ਕੁਛ ਕਹਿਣਾਗਾ।
ਹਾਂ, ਕਹਿਣ ਨੂੰ ਤਾਂ ਬਹੁਤ ਕੁਝ ਹੈ, ਪਰ ਕੋਈ ਗੱਲ ਨਹੀਂ, ਫੇਰ ਮਿਲਾਂਗੇ।
ਮੇਰੇ ਨਾ ਕੰਨ ਜੇ ਤਰਸੇ ਪਏ ਨੇ ਜੀ ਤਾਰੀਫ ਸੁਣਨ ਕਣੀਆਂ। ਮੈਂ ਕਿਹਾ ਤੇਰੇ ਮੂੰਹ ਹੀ ਸੁਣ ਲਾਂ, ਤੂੰ ਤਾਂ ਬਾਹਲੀ ਸੋਹਣੀਆਂ ਗੱਲਾਂ ਕਰੀ ਜਾਂਦਾ।
ਪਰ
ਚੱਲ ਹੁਣ ਤੂੰ ਜਾ।
ਚੱਲ ਠੀਕ ਹੈ ਫਿਰ।
ਹਾਂ, ਕਿਤੇ ਜ਼ਿਆਦਾ ਹੀ ਮਿੱਠਾ ਪੈ ਜੇ। ਲੈ ਦੇਖ ਲੈ ਕਮਲਾ ਜਾ ਕਿਵੇਂ ਗੱਲਾਂ ਕਰਦਾ ਸੀਗਾ। ਮੈਨੂੰ ਤਾਂ ਸਮਝ ਹੀ ਨਹੀਂ ਆਈ ਵੀ ਇਹ ਗੱਲ ਕਿੱਧਰ ਨੂੰ ਕਰ ਗਿਆ। ਸੱਚੀ ਮਸਕਰੀ ਕਰਦਾ ਸੀ ਤੇ ਗੱਲਾਂ ਇਹਦੀਆਂ ਹੋਰ ਕਿਤੇ ਦੀਆਂ ਤੀਆਂ। ਚੱਲ ਛੱਡ ਪਰਾਂ ਮਨਾ, ਤੈਂ ਕੀ ਲੈਣਾ, ਤੂੰ ਆਪਦਾ ਕੰਮ ਕਰ।
ਨਿੰਮੋ, ਤੂੰ ਸੁੱਤੀ ਨਹੀਂ ਅਜੇ?
ਮੈਨੂੰ ਕਿੱਥੇ ਨੀਂਦ ਆਉਂਦੀ ਹੈ,
ਆਹੋ,
ਮੈਨੂੰ ਤਾਂ ਅੱਜ ਵੀ ਲੱਗੀ ਪਈ ਆ।
ਕੋਈ ਗੋਲੀ ਗਾਲੀ ਲੈ ਲੈ।
ਤੁਹਾਨੂੰ ਪਤਾ ਤਾਂ ਹੈਗਾ, ਤੁਸੀਂ ਕਿਉਂ ਅਣਜਾਣ ਬਣੀ ਜਾਂਦੇ ਹੋ?
ਨਿੰਮੋ, ਤੈਨੂੰ ਸਭ ਪਤਾ ਤਾਂ ਹੈ, ਮੈਂ ਮੈਂ ਤੇਰੇ ਕਰਕੇ ਕੀਤਾ ਸਭ ਕੁਝ। ਮੈਂ ਜਾਣਦਾ ਤੇਰੇ ਦੁੱਖ ਨੂੰ। ਮੈਂ ਸਭ ਕੁਝ ਕੀਤਾ ਹੀ ਤੇਰੇ ਕਰਕੇ ਹੈ, ਤੇਰੇ ਪਿਆਰ ਕਰਕੇ ਹੈ।
ਮੈਂ ਤੁਹਾਨੂੰ ਥੋੜੀ ਕਿਹਾ ਤੀ ਵੀ ਤੁਸੀਂ ਆਹ ਕੰਮ ਕਰਾਇਓ, ਇਹ ਤਾਂ ਤੁਹਾਡੀ ਗਲਤੀ ਹੈ, ਮੇਰੀ ਗਲਤੀ ਨਹੀਂ ਹੈਗੀ ਇਹ 'ਚ ਕੋਈ।
ਚੱਲ ਛੱਡ ਯਾਰ, ਕਿਸੇ ਦੀ ਗਲਤੀ ਹੋਈ, ਛੱਡ ਪਰਾਂ ਇਸ ਗੱਲ ਨੂੰ। ਜੋ ਹੋ ਗਿਆ ਸੋ ਹੋ ਗਿਆ, ਸੌ ਲੈਣ ਦੇ ਹੁਣ ਬਸ।
ਹੋਣਾ ਕੀ ਹੈ ਹੁਣ, ਕੀ ਹੋਣਾ ਹੈਗਾ? ਹੁਣ ਤਾਂ ਇਹੀ ਕੁਝ ਹੋਣਾ ਹੈਗਾ। ਗਲਤੀ ਕਰਕੇ ਹਜੇ ਮੈਨੂੰ ਕਹਿੰਦੇ ਹੋ।
ਭਾਬੀ, ਭਾਬੀ ਘਰੀ ਹੋ?
ਕੌਣ? ਆ ਜਾ। ਹਾਂ ਦੱਸ।
ਆ ਕੇਨੀ ਰਹਿ ਗਈ ਤੀ ਆਪਣੀ ਭਾਬੀ, ਲਓ ਜੀ।
ਅੱਛਾ, ਇਹ ਤਾਂ ਚੱਲ ਕੇਨੀ ਤਾਂ ਆ ਜਾਂਦੀ, ਤੂੰ ਸਪੈਸ਼ਲ ਆਇਆ ਹੈ ਕੇਨੀ ਫੜਾਉਣ?
ਹੋਰ ਮੈਂ ਇੱਧਰ ਦੀ ਲੰਘ ਰਿਹਾ ਤੀ, ਮੈਂ ਸੋਚਿਆ ਮੈਂ ਚੱਲ ਨਿਬੇੜ ਦਈਏ ਕੇਨੀ ਵਾਲਾ ਵੀ, ਬਹੁਤ ਦਿਨ ਹੋ ਗਏ ਫਿਰ।
ਅੱਛਾ, ਹੋਰ ਕਿੱਧਰ ਰਹਿਣਾ ਅੱਜ ਕੱਲ?
ਬਾ ਮੈਂ ਤਾਂ ਪੜ੍ਹਦਾ ਹੁੰਦਾ ਪਟਿਆਲੇ।
ਪੜ੍ਹਦਾ ਹਜੇ?
ਹੋਰ
ਮੈਂ ਤਾਂ ਸੋਚਿਆ ਦੀ ਵੀ ਚੱਲ ਤੇਰਾ ਰਿਸ਼ਤਾ ਕਰਾ ਦਿੰਨੀ ਆ।
ਉਹ ਰਿਸ਼ਤੇ ਨੂੰ ਹਜੇ ਕਿੱਥੇ, ਹਜੇ ਤਾਂ ਮੈਂ ਪੀ ਐਚ ਡੀ ਦੀ ਪੜ੍ਹਾਈ ਕਰਨੀ ਹੈ ਭਾਬੀ।
ਅੱਛਾ, ਮੇਰੀ ਭੂਆ ਦੀ ਕੁੜੀ ਤੀ, ਬਹੁਤ ਸੋਹਣੀ ਹੈ, ਜੇ ਕਰੇ ਗੱਲ ਤਾਂ ਕਰਾ ਦਾਂ ਰਿਸ਼ਤਾ।
ਉਹ ਮੈਂ ਵਿਆਹ ਤਾਂ ਲਿਆਵਾਂ, ਫਿਰ ਰੱਖੂੰ ਕਿੱਥੇ ਉਹਨੂੰ? ਹੋਰ ਵੀ ਦੇਖਣਾ ਪੈਂਦਾ ਹੈ, ਨੌਕਰੀ ਨੂੰ।
ਲੈ, ਜਿੱਥੇ ਤੂੰ ਰਹਿਣਾ ਹੈਗਾ ਉੱਥੇ ਉਹ ਰਹਿ ਜਾਊਗੀ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ ਹੈਗਾ।
ਉਹ ਨੌਕਰੀ ਨੌਕਰੀ ਵੀ ਲੈਣੀ ਹੁੰਦੀ ਹੈ ਭਾਬੀ, ਤੁਸੀਂ ਤਾਂ ਪੁਰਾਣੇ ਖਿਆਲਾਤ ਦੇ ਹੋ। ਇਹੀ ਗੱਲ ਦੀ ਲੜਾਈ ਮੇਰੇ ਘਰੇ ਰਹਿੰਦੀ ਹੈ ਸਾਰਾ ਦਿਨ।
ਨੌਕਰੀ ਤਾਂ ਬਾਅਦ ਚ ਵੀ ਲੱਗ ਜਾਏਗਾ, ਬਹੁਤ ਸੋਹਣੀ ਕੁੜੀ ਐ, ਹੱਥ ਲਾਈ ਮੈਲੀ ਹੁੰਦੀ ਐ, ਬਾਅਦ ਚ ਨਾ ਕਹੀਂ ਵੀ ਭਾਬੀ ਨੇ ਦੱਸਿਆ ਨਹੀਂ ਹੈਗਾ।
ਉਹ ਜਦੋਂ ਆ ਗਈ ਫਿਰ ਤਾਂ ਹੋ ਗਈਆਂ ਪੜ੍ਹਾਈਆਂ ਮੈਥੋਂ, ਮੈਂ ਤਾਂ ਹੁਣੇ ਮਸਾਂ ਕਰਦਾ।
ਬਸ ਤੇਰੀ ਤਾਂ ਚੁੱਪੇ ਭਲੀ ਐ, ਤੈਂ ਤਾਂ ਨੰਨਾ ਮਾਰਨਾ ਤੀ ਮਾਰਤਾ। ਮੈਂ ਤਾਂ ਤੇਰੇ ਭਲੇ ਵਾਸਤੇ ਕਹਿੰਦੀ ਤੀ, ਇੰਨੀ ਸੋਹਣੀ ਕੁੜੀ ਦਾ ਰਿਸ਼ਤਾ ਕਰਾਉਂਦੀ ਤੀਗੀ।
ਚੱਲ ਚੰਗਾ ਭਾਬੀ। ਉਹ ਭਾਬੀ ਪੜ੍ਹਾਈ ਜ਼ਰੂਰੀ ਹੈ, ਰਿਸ਼ਤੇ ਰੁਸ਼ਤੇ ਤਾਂ ਹੁੰਦੇ ਹੀ ਰਹਿਣਗੇ।
ਚੱਲ ਪੜ੍ਹ ਲੈ, ਕਿਹੜਾ ਡੀਸੀ ਲੱਗੇਗਾ ਤੂੰ, ਮੈਨੂੰ ਪਤਾ ਹੈ, ਇੱਥੇ ਹੀ ਫਿਰਨਾ ਹੈਗਾ ਡੰਡੇ ਵਜਾਉਂਦਾ। ਜਾ ਵਗ ਜਾ।
ਇਹ ਤਾਂ ਮੱਚਦੇ ਹੀ ਰਹਿੰਦੇ ਨੇ ਸਾਰੇ ਲੋਕ।
ਮੰਨਦਾ ਹੀ ਨਹੀਂ ਹੈਗਾ। ਮੈਂ ਵੀ ਤਾਂ ਘਰ ਬਾਰ ਦੇਖਿਆ ਤੀ ਵੀ ਚੱਲ ਮੇਰੀ ਭੂਆ ਦੀ ਕੁੜੀ ਆ ਜਾਊਗੀ, ਪਤਾ ਨਹੀਂ ਕਹੇ ਜਾ ਕਹੇ ਜਾ ਨਾ, ਇੰਨੀ ਸੋਹਣੀ ਕੁੜੀ ਆ, ਦੱਸ ਨਖਰੇ ਨਹੀਂ ਲੋਟ ਆਉਂਦੇ ਹੈਗੇ, ਮੈਂ ਕੀ ਲੈਣਾ ਹੈਗਾ।
ਸੱਚੀ ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਵੀ ਆਪਣੀ ਗੱਲ ਬਣ ਗਈ। ਮੈਂ ਤਾਂ ਬਸ ਐਂ ਤੀਰ ਤੁੱਕਾ ਜਿਹਾ ਲਾ ਕੇ ਦੇਖਿਆ ਤੀ।
ਅੱਛਾ ਜੀ, ਮੇਰਾ ਤਾਂ ਨਾ ਉਸ ਦਿਨ ਦਾ ਜੀ ਨਹੀਂ ਲੱਗ ਰਿਹਾ ਜਿਸ ਦਿਨ ਤੂੰ ਪਹਿਲੇ ਦਿਨ ਮੇਰੇ ਕੋਲ ਆਇਆ ਸੀ। ਮੈਂ ਸਮਝ ਗਈ ਤੀ ਵੀ ਆਇਆ ਤਾਂ ਕਿਸੇ ਬਹਾਨੇ ਨਾਲ ਹੈ। ਤੇਰੇ ਭਾ ਦਾ ਮੈਂ ਕੁਛ ਸਮਝਦੀ ਨਹੀਂ ਹੈਗੀ।
ਤੂੰ ਤਾਂ ਬਾਹਲਾ ਕੁਛ ਸਮਝਦੀ ਐ। ਜੇ ਤੂੰ ਕੁਛ ਸਮਝਦੀ ਤੀ ਨਾ ਤਾਂ ਹੀ ਮੈਨੂੰ ਸਮਝਾ ਗਈ ਕਿ ਹੁਣ ਮੇਰਾ ਤੇਰੇ ਬਿਨਾਂ ਸਰਦਾ ਨਹੀਂ।
ਹੋਰ ਕੀ ਕਰਾਂ, ਆਹ ਦੇਖ ਲੈ, ਆਹ ਬੁੜਾ ਮੇਰੇ ਪੱਲੇ ਪੈ ਰਿਹਾ ਹੈਗਾ, ਇਹਦੇ ਨਾਲ ਮੈਂ ਹੁਣ ਕੀ ਕਰਾਂ? ਮੇਰਾ ਤਾਂ ਤੇਰੇ ਬਿਨਾਂ ਜੀ ਨਹੀਂ ਲੱਗਦਾ ਹੈਗਾ। ਜਦੋਂ ਤੂੰ ਵਗ ਜਾਂਦਾ ਨਾ, ਮੈਂ ਤਾਂ ਘਰ ਖਾਣ ਨੂੰ ਆਉਂਦਾ ਹੈਗਾ। ਕੀ ਕਰਾਂ ਮੈਂ?
ਉਹ ਮੇਰੇ ਕਿਹੜਾ ਦਿਨ ਰਾਤ ਲੰਘਦੇ ਨੇ, ਬਸ ਚਾਰੋਂ ਚੁਪਹਿਰ ਤੇਰੇ ਬਾਰੇ ਸੋਚੀ ਜਾਂਦਾ ਵੀ ਕਦ।
ਅੱਛਾ ਜੀ, ਝੂਠੀਆਂ ਗੱਲਾਂ, ਤਾਂ ਹੀ ਤਾਂ ਉਹਦੀ ਭੱਜਿਆ ਆਉਣਾ, ਦਸ ਵਾਰ ਕਹੇ ਤੋਂ ਇੱਕ ਵਾਰ ਆਉਣਾ ਮੇਰੇ ਕੋਲ।
ਉਹ ਯਾਰ ਕੀ ਕਰਾਂ ਹੁਣ, ਮਾੜਾ ਮੋਟਾ ਬਾਹਰਲਾ ਵੀ ਦੇਖਣਾ ਪੈਂਦਾ ਸਾਨੂੰ, ਇਕੱਲਾ ਐ ਥੋੜ੍ਹਾ। ਨਾਲੇ ਜੇ ਕੁਛ ਕਮਾਊਂਗਾ ਤਾਂ ਹੀ ਖਵਾਊਂਗਾ। ਹੈਂ?
ਇਹ ਤਾਂ ਗੱਲ ਹੈਗੀ ਆ।
ਹਾਂ, ਆਹ ਚੂੜੀਆਂ ਚੂੜੀਆਂ ਕਿੱਥੋਂ ਆਉਣਗੀਆਂ ਉੱਥੇ?
ਹਾਂ, ਆਹ ਦੇਖ ਲੈ, ਇਹ ਤੋਂ ਤਾਂ ਕੁਛ ਵੀ ਨਹੀਂ ਸਰਦਾ ਹੈਗਾ। ਕਹਿ ਦੂਗਾ ਤੇਰੀ ਬਿਮਾਰੀ ਤੇ ਲੱਗਦੇ ਨੇ ਪੈਸੇ, ਤੂੰ ਬਿਮਾਰ ਰਹਿੰਦੀ ਆ, ਘਰ ਦੇ ਖਰਚੇ ਹੁੰਦੇ ਨੇਗੇ। ਵੀ ਮੇਰੇ ਕੋਈ ਸ਼ੌਂਕ ਨਹੀਂ ਹੈਗੇ? ਇਹ ਤਾਂ ਤੂੰ ਹੀ ਹੈ ਜਿਹੜਾ ਮੇਰੇ ਸ਼ੌਂਕਾਂ ਬਾਰੇ ਸੋਚਦਾ ਹੈਗਾ।
ਉਹ ਮੈਂ ਤਾਂ ਆਪ ਐਂ ਕਹਿਣਾ ਵੀ ਤੂੰ ਕੱਟੀ ਕਿਵੇਂ ਗਈ ਇਹਦੇ ਨਾਲ। ਜਿੰਨੀ ਸੋਹਣੀ ਸੁਨੱਖੀ ਤੂੰ ਤੀ, ਤੈਨੂੰ ਤਾਂ ਫੁੱਲਾਂ ਵਾਂਗੂ ਸਜਾ ਸਜਾ ਕੇ ਰੱਖਣ ਵਾਲਿਆ।
ਬਸ ਜੀ ਬਸ, ਰਹਿਣ ਦੋ ਆਹ ਮਿੱਠੀਆਂ ਗੱਲਾਂ ਨੂੰ। ਮੈਂ ਸਭ ਸਮਝਦੀ ਆਂਗੀ ਵੀ ਗੱਲ ਹੁਣ ਹੋਰ ਪਾਸੇ ਨੂੰ ਜਾ ਰਹੀ ਆ।
ਓਏ ਹੋਰ ਹੁਣ ਕੀ ਕਰੀਏ ਫਿਰ, ਨਸ਼ਾ ਲੱਗ ਗਿਆ।
ਅੱਛਾ ਜੀ,
ਹਾਂ, ਹੋਰ ਪਾਸੇ ਬਿਨਾਂ।
ਇਹ ਨਸ਼ੇ ਨੂੰ ਨਾ ਇੱਥੇ ਤੱਕ ਹੀ ਰੱਖਿਓ, ਵਧਾਇਓ ਨਾ। ਇਹ ਨਸ਼ਾ ਨਾ ਵਧਿਆ ਵੀ ਮਾੜਾ ਤੇ ਘਟਿਆ ਵੀ ਮਾੜਾ। ਜੇ ਘਟ ਗਿਆ ਤਾਂ ਮੇਰਾ ਜੀ ਨਹੀਂ ਲੱਗਣਾ, ਜੇ ਵੱਧ ਗਿਆ ਤਾਂ ਸੋਥੋਂ ਨਹੀਂ ਰਿਹਾ ਜਾਣਾ।
ਇਹ ਤਾਂ ਤੂੰ ਸਹੀ ਕਿਹਾ।
ਤੁਸੀਂ ਬੜੀ ਛੇਤੀ ਆ ਗਏ ਅੱਜ।
ਬਸ ਹੋਰ ਖੇਤ ਬੰਨੇ ਕੰਮ ਤਾਂ ਹੈ ਨਹੀਂ ਸੀ ਕੋਈ, ਮੈਂ ਕਿਹਾ ਚੱਲ ਘਰ ਨੂੰ ਵਗ ਚੱਲਦੇ ਹਾਂ।
ਠੀਕ ਹੈ, ਮੈਨੂੰ ਤਾਂ ਐਂ ਤੀ ਵੀ ਕਿਤੇ ਹਜੇ ਬਾਹਰ ਆਉਂਗੇ, ਟਾਈਮ ਲੱਗੂਗਾ ਤੁਹਾਨੂੰ, ਕਈ ਵਾਰ ਖੜ ਜਾਂਦੇ ਹੋ ਬਾਹਰ।
ਨਾ ਖੇਤ ਕਿੰਨੀ ਲੰਘ ਗਿਆ ਸੀ ਮੈਂ, ਮਹਾਂ ਗੇੜਾ ਫੇੜਾ ਮਾਰਿਆ ਵਾ, ਚੱਲ ਕੰਮ ਕੋਈ ਹੈ ਨਹੀਂ ਸੀ। ਹਾਂ
ਚੱਲ ਵਧੀਆ ਕਰਿਆ ਟਾਈਮ ਨਾਲ ਘਰੇ ਆ ਗਏ।
ਚੱਲ।
ਆ ਜਾਓ।
ਹੁਣ ਯਾਰ ਮੈਂ ਇਹਦਾ ਕੀ ਕਰਾਂ, ਇਹ ਤਾਂ ਬਾਹਲੀ ਤਿੱਖੀ ਹੋਈ ਫਿਰਦੀ ਐ, ਠਾ ਫੋਨ ਘੁਮਾ ਦਿੰਦੀ ਐ, ਕਹਿ ਦਿੰਦੀ ਐ ਮੇਰਾ ਤਾਂ ਜੀਅ ਨਹੀਂ ਲੱਗਦਾ। ਮੈਂ ਤਾਂ ਇਹ ਭਰਿੰਡਾਂ ਦੇ ਖੱਖਰ ਨੂੰ ਛੇੜ ਲਿਆ, ਊਂ ਹੀ ਪੰਗਾ ਲੈ ਕੇ ਬੈਠ ਗਿਆ, ਇਹ ਮਰਵਾਊ ਕਿਸੇ ਦਿਨ। ਉਦਣ ਦੇਖ ਲੈ ਮਸਾਂ ਜਾਨ ਬਚੀ ਐ। ਬੰਦਾ ਤਾਂ ਬੰਦਾ ਵੀ ਬੜਾ ਕੱਬਾ ਐ, ਵਿਚਾਲੋਂ ਪਾੜ ਦਿੰਦਾ ਤਾਂ ਮੈਨੂੰ। ਪਰ ਹੁਣ ਕਰਾਂ ਕੀ, ਜੀਅ ਤਾਂ ਮੇਰਾ ਵੀ ਨਹੀਂ ਕਰਦਾ ਇਹਦੇ ਬਿਨਾਂ ਰਹੇ ਬਿਨਾਂ। ਜੇ ਹੁਣ ਬੁਲਾਇਆ ਤਾਂ ਜਾਣਾ ਹੀ ਪਊਗਾ, ਐਂ ਪਿੱਠ ਤਾਂ ਨਹੀਂ ਦਿਖਾ ਸਕਦਾ ਇਹਨੂੰ ਮੈਂ।
ਚੱਲ ਐਂ ਕਰਦਾ, ਕੋਠੇ ਉੱਪਰ ਦੀ ਹੋ ਕੇ ਚੱਲਦਾ, ਕਿਉਂਕਿ ਇਹਨਾਂ ਦੀ ਤਾਈ ਮੰਜੀ ਬਾਹਰ ਹੀ ਰੱਖਦੀ ਐ, ਐਂ ਦੇਖਦੀ ਐ ਜਿਵੇਂ ਚੋਰਾਂ ਨੂੰ ਪੁਲਿਸ ਦੇਖਦੀ ਹੁੰਦੀ ਐ।
ਨਾ ਬੜਾ ਟਾਈਮ ਲਾਤਾ ਆਉਣ ਨੂੰ।
ਅੱਛਾ ਉਹ ਪ੍ਰਧਾਨ, ਤੂੰ ਤਾਂ ਬੈਠ ਕੇ ਫੋਨ ਮਾਰ ਦਿੰਦੀ ਐ, ਆਜੋ ਆਜੋ। ਤੈਨੂੰ ਪਤਾ ਹੈ ਕਿੰਨੀਆਂ ਮੁਸੀਬਤਾਂ ਚੋਂ ਨਿਕਲ ਕੇ ਫੇਰ ਤੇਰੇ ਕੋਲੇ ਪਹੁੰਚਦਾ ਮੈਂ।
ਫਿਰ ਮੈਂ ਕੀ ਕਰਾਂ, ਮੇਰਾ ਜੀ ਨਹੀਂ ਲੱਗਦਾ ਹੈਗਾ ਜਦੋਂ ਵਗ ਜਾਂਦੇ ਹੋ ਨਾ, ਜਿਵੇਂ ਆ ਘਰ ਮੈਨੂੰ ਖਾਣ ਨੂੰ ਆਉਂਦਾ ਹੈਗਾ, ਮੈਥੋਂ ਨਹੀਂ ਰਿਹਾ ਜਾਂਦਾ ਹੈਗਾ ਤੁਹਾਡੇ ਬਿਨਾਂ, ਮੇਰੇ ਕੋਲ ਹੀ ਰਿਹਾ ਕਰੋ।
ਅੱਛਾ।
ਹਾਂਜੀ।
ਮੇਰਾ ਵੀ ਜੀ ਕਰਦਾ ਹੈ ਵੀ ਤੇਰਾ ਤਵੀਤ ਬਣ ਕੇ ਨਾ ਤੇਰੇ ਗਲ 'ਚ ਰਹਾਂ, ਪਰ ਹੁਣ ਕਰਾਂ ਵੀ ਕੀ, ਆ ਦੁਨੀਆਦਾਰੀ ਤੋਂ ਵੀ ਡਰ ਲੱਗਦਾ ਹੈ।
ਅੱਛਾ ਜੀ।
ਨਾਲੇ ਮੇਰੀ ਗੱਲ ਸੁਣੋ, ਅੱਜ ਤਾਂ ਨਹੀਂ ਬੰਤਾ ਆਉਂਦਾ, ਉਦਣ ਵਢਵਾ ਤਾਂ ਦੇ ਦੂੰ।
ਨਹੀਂ ਆਉਂਦਾ ਹੈਗਾ, ਤਾਂ ਟਾਈਮ ਲਾ ਕੇ ਆਊਗਾ, ਕਹਿੰਦਾ ਸੀ ਮੈਨੂੰ ਕੰਮ ਹੈ ਕੋਈ, ਮੈਂ ਤਾਂ ਦੋ ਤਿੰਨ ਘੰਟੇ ਨਹੀਂ ਮੁੜ ਕੇ ਆਉਂਦਾ ਹੈਗਾ। ਨਾਲੇ ਉਹੀ ਗੱਲ ਕਰਤੀ ਨਾ ਡਰਪੋਕ ਆਸ਼ਕ ਵਾਲੀ, ਪਹਿਲਾਂ ਹੀ ਡਰ ਗਏ ਤੁਸੀਂ ਤਾਂ। ਪਹਿਲਾਂ ਗੱਲਾਂ ਕੁਝ ਹੋਰ ਤੀਆਂ, ਬਾਅਦ ਚ ਕੁਝ ਹੋਰ ਹੋ ਜਾਂਦੀਆਂ ਨੇ।
ਓਏ ਹੁਣ ਐਂ ਤਾਂ ਅੱਗਾ ਪਿੱਛਾ ਦੇਖਣੀ ਪੈਂਦਾ ਹੈ।